ਤੁਸੀਂ ਦੇਖ ਰਹੇ ਹੋ PULAANGH। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਚੁੱਕੀਆਂ ਨੇ। ਚਾਰ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਦੇ ਸਰਪੰਚਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ ਦੀ ਹਾਜ਼ਰੀ ਦੇ ਵਿੱਚ ਸਹੁੰ ਵੀ ਚੁਕਾਤੀ ਇੱਕ ਵੱਡੀ ਰੈਲੀ ਕਰਕੇ ਕਿ ਸਰਪੰਚਾਂ ਨੂੰ ਸਹੁੰ ਉਸ ਮਾਮਲੇ ਦੇ ਵਿੱਚ ਚੁਕਾਈ ਜਾਣੀ ਹੈ ਜੀ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਅਗਲਾ ਕੀ ਕਾਰਵਾਈ, ਕਿਵੇਂ ਸਰਪੰਚ ਕੰਮ ਕਰਨਗੇ, ਕੰਮਕਾਜ ਕਿਵੇਂ ਕਰਨਗੇ, ਮੁੱਢਲੇ ਕਦਮ ਕੀ ਨੇ, ਇਹਨਾਂ ਤੇ ਅੱਜ ਗੱਲ ਕਰਦੇ ਹਾਂ ਤਾਂ ਕਿ ਸਟੈਪ ਬਾਏ ਸਟੈਪ ਕੁਝ ਇਸ ਲੈਵਲ ਦੀਆਂ ਵੀਡੀਓਜ਼ ਬਣਾਵਾਂਗੇ ਤਾਂ ਪੰਚਾਇਤੀ ਰਾਜ ਸੈਟਅਪ, ਕਾਨੂੰਨ ਤੇ ਕੰਮਕਾਜ ਸਮਝ ਆ ਸਕੇ। ਸਭ ਤੋਂ ਪਹਿਲੀ ਗੱਲ, ਹਾਲਾਂਕਿ ਦੋ ਹਜ਼ਾਰ ਬਾਰਾਂ ਦੇ ਰੂਲਜ਼ ਬਣੇ ਹੋਏ ਨੇ, ਉੱਨੀ ਸੌ ਚੁਰਾਨਵੇਂ ਦੇ ਐਕਟ ਦੇ ਮੁਤਾਬਕ ਜਿਹੜਾ ਕੰਮ ਕਰਨਾ ਹੁੰਦਾ ਪੰਚਾਇਤੀ ਰਾਜ ਸੰਸਥਾਵਾਂ ਨੇ, ਉਹਦੇ 'ਚ ਸਰਪੰਚਾਂ ਨੂੰ ਤੇ ਪੰਚਾਂ ਨੂੰ ਦੋਨਾਂ ਨੂੰ ਹੀ ਸਹੁੰ ਚੁਕਾਉਣ ਦਾ ਜਿਹੜੀ ਜ਼ਿੰਮੇਵਾਰੀ ਹੈ ਉਹ ਸੰਬੰਧਿਤ ਬਲਾਕ ਡਿਵੈਲਪਮੈਂਟ ਅਫਸਰ ਦੀ ਹੁੰਦੀ ਹੈ, ਬੀ ਡੀ ਪੀ ਓ ਜਿਹਨੂੰ ਆਪਾਂ ਕਹਿੰਦੇ ਹਾਂ, ਬਲਾਕ ਡਿਵੈਲਪਮੈਂਟ ਐਂਡ ਪੰਚਾਇਤ ਅਫਸਰ ਆਮ ਤੌਰ ਦੇ ਉੱਤੇ। ਔਰ ਇਸੇ ਲਈ ਹੁਣ ਚਾਰੋਂ ਜ਼ਿਲ੍ਹਿਆਂ ਦੇ ਸਰਪੰਚ ਰਹਿੰਦੇ ਨੇ, ਲਗਭਗ ਦਸ ਹਜ਼ਾਰ ਸਰਪੰਚ ਸਹੁੰ ਚੁੱਕ ਚੁੱਕੇ ਆ, ਤੇਰਾਂ ਹਜ਼ਾਰ ਦੋ ਸੌ ਸੈਂਤੀ ਨੇ ਸਾਰੇ, ਤੇ ਪੰਚ ਸਾਰੇ ਲਗਭਗ ਰਹਿੰਦੇ ਨੇ, ਇਕਿਆਸੀ ਹਜ਼ਾਰ ਤੋਂ ਵੱਧ ਪੰਚ ਚੁਣੇ ਗਏ ਨੇ। ਉਹਨਾਂ ਨੂੰ ਬੀਡੀਓ ਬਲਾਕਾਂ ਦੇ ਵਿੱਚ ਉਹ ਆਪੋ ਆਪਣੇ ਤਰਤੀਬ ਦੇ ਨਾਲ ਜਾਂ ਜੋ ਵੀ ਕੋਈ ਪ੍ਰੋਗਰਾਮ ਲਿਖਣਗੇ ਅਜੇ ਸਹੁੰ ਚੁਕਾਈ ਜਾਣੀ ਹੈ। ਪੰਚ ਵੀ ਜਦੋਂ ਸਹੁੰ ਚੁੱਕ ਲੈਣਗੇ, ਸਰਪੰਚ ਜਦੋਂ ਸਹੁੰ ਚੁੱਕ ਚੁੱਕੇ ਹੋਣਗੇ ਸਾਰੇ, ਤਾਂ ਉਹ ਸੰਬੰਧਿਤ ਪੰਚਾਇਤਾਂ ਦੀਆਂ ਮੀਟਿੰਗਾਂ ਉਦੋਂ ਬਾਅਦ ਕਰ ਪਾਉਣਗੇ, ਆਰਗੇਨਾਈਜ਼ ਕਰ ਪਾਉਣਗੇ। ਹੁਣ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸਰਪੰਚਾਂ ਦਾ ਹੁਣ ਅਗਲਾ ਸਟੈਪ ਕੀ ਹੋਊਗਾ ਪੰਚਾਂ ਦਾ, ਜਦੋਂ ਉਹ ਸਹੁੰ ਚੁੱਕ ਲਈ ਉਹਨਾਂ ਨੇ। ਪਹਿਲਾ ਕੰਮ ਹੈ ਚਾਰਜ ਲੈਣਾ, ਕਿ ਪਿਛਲੀਆਂ ਪੰਚਾਇਤਾਂ ਤੋਂ ਚਾਰਜ ਨਵੇਂ ਪੰਚਾਇਤਾਂ ਕੋਲ ਜਾਣਾ ਹੈ। ਪਿਛਲੇ ਪੰਜ ਸਾਲ ਜੋ ਕੰਮ ਕੀਤੇ ਨੇ ਜਾਂ ਵੱਖ-ਵੱਖ ਮਾਮਲੇ ਨੇ, ਜਿੰਨੇ ਰਜਿਸਟਰ ਲੱਗੇ ਨੇ, ਕੀ ਕੀ ਹੋਇਆ ਹੋਇਆ, ਕਿਹੜੇ-ਕਿਹੜੇ ਕੰਮ ਅਜੇ ਪੈਂਡਿੰਗ ਨੇ, ਕਿਹੜੇ ਅਧੂਰੇ ਨੇ, ਕਿਹੜੇ ਕਰਨ ਵਾਲੇ ਨੇ, ਜੋ ਵੀ ਮਤੇ ਪਿਛਲੇ ਸਮੇਂ ਦੇ ਵਿੱਚ ਪਏ ਨੇ, ਕਿਉਂਕਿ ਇੱਕ ਕੰਟੀਨਿਊਟੀ ਹੁੰਦੀ ਹੈ, ਲਗਾਤਾਰਤਾ ਹੁੰਦੀ ਹੈ। ਉਹ ਸਾਰੇ ਮਾਮਲੇ ਦੇ ਵਿੱਚ ਚਾਰਜ ਕੌਣ ਦਿੰਦਾ? ਸੈਕਟਰੀ ਦਿੰਦਾ। ਅਸਲ ਦੇ ਵਿੱਚ ਸੈਕਟਰੀ ਪਹਿਲਾਂ ਪੁਰਾਣੇ ਸਰਪੰਚ ਤੋਂ ਆਲਰੇਡੀ ਲੈ ਲੈਂਦਾ, ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਿਉਂਕਿ ਪੰਚਾਇਤ ਚੋਣਾਂ ਤੋਂ ਕਾਫੀ ਸਮਾਂ ਪਹਿਲਾਂ, ਕਈ ਮਹੀਨੇ ਪਹਿਲਾਂ ਪ੍ਰਬੰਧਕ ਲਾ ਦਿੱਤੇ ਗਏ ਸੀਗੇ, ਪੰਚਾਇਤਾਂ ਭੰਗ ਹੋ ਗਈਆਂ ਸੀ, ਕਿਉਂਕਿ ਪੰਜ ਸਾਲ ਰਹਿੰਦੇ ਚੋਣ ਨਹੀਂ ਸੀ ਹੋਈ, ਇਸ ਕਰਕੇ ਉਹ ਸਾਰਾ ਰਿਕਾਰਡ ਹੁਣ ਪ੍ਰਬੰਧਕਾਂ ਦੇ ਹਵਾਲੇ ਹੋਊਗਾ, ਪ੍ਰਬੰਧਕਾਂ ਦੇ ਕੋਲੇ ਹੋਏਗਾ। ਨਵੇਂ ਸਰਪੰਚ ਜਿਹੜੇ ਚੁਣੇ ਗਏ ਨੇ, ਜਦੋਂ ਉਹਨਾਂ ਨੇ ਚਾਰਜ ਲੈਣੇ ਨੇ ਤਾਂ ਚਾਰਜ ਸਾਰਿਆਂ ਤੋਂ ਸਭ ਤੋਂ ਸੂਖਮ ਤੇ ਵੱਡਾ ਕੰਮ ਹੁੰਦਾ ਕਿ ਜਦੋਂ ਵੀ ਤੁਹਾਨੂੰ ਉਹ ਰਜਿਸਟਰ ਸੌਂਪੇ ਜਾਣਗੇ, ਉਹਦੀ ਪੂਰੀ ਪੜਤਾਲ ਕਰਕੇ ਕਿ ਕੀ ਹੈ, ਕਿੰਨੇ ਪੇਜ ਲਿਖੇ ਹੋਏ ਨੇ, ਕਿਹੜੇ ਕੰਮ ਰਹਿੰਦੇ ਨੇ, ਕਿਹਦੀ ਪੇਮੈਂਟ ਅਧੂਰੀ ਹੈ, ਕਿੰਨੀ ਪੇਮੈਂਟ ਹੋ ਚੁੱਕੀ ਹੈ, ਕਿੰਨੀਆਂ ਚੀਜ਼ਾਂ ਲੱਗੀਆਂ ਨੇ, ਕਿੰਨੇ ਮਤੇ ਪਏ ਨੇ, ਕਿਹੜੇ ਮਤੇ ਨਹੀਂ ਪਏ ਹੋਏ ਹਜੇ ਤੱਕ ਪੈਂਡਿੰਗ ਨੇ। ਇਹ ਚਾਰਜ ਉਹਨਾਂ ਤੱਥਾਂ ਨੂੰ ਦੇਖ ਕੇ ਲੈਣਾ ਹੁੰਦਾ ਅਸਲ ਦੇ ਵਿੱਚ।
ਜਿੰਨੇ ਵੀ ਰਜਿਸਟਰ ਨੇ। ਔਰ ਇਹ ਡਾਊਟ ਹੈ, ਪਤਾ ਨਹੀਂ, ਪਤਾ ਲੱਗੂਗਾ ਜਦੋਂ ਸਰਪੰਚ ਚਾਰਜ ਲੈਣਗੇ ਪੁਰਾਣੇ ਸਰਪੰਚਾਂ ਤੋਂ, ਕਿਉਂਕਿ ਨਿਯਮਾਂ ਦੇ ਵਿੱਚ ਤਾਂ ਲਗਭਗ ਤੀਹ ਰਜਿਸਟਰ ਪੰਚਾਇਤੀ ਪੰਚਾਇਤਾਂ ਦੇ ਵਾਸਤੇ ਨੇ ਕਿ ਉਹਨਾਂ ਨੇ ਤੀਹ ਰਜਿਸਟਰ ਲਾਉਣੇ ਹੁੰਦੇ ਨੇ। ਇੱਕ ਸਭ ਤੋਂ ਇੰਪੋਰਟੈਂਟ ਰਜਿਸਟਰ ਜਿਹੜਾ ਪ੍ਰੋਸੀਡਿੰਗਜ਼ ਲਈ ਹੁੰਦਾ, ਕਾਰਵਾਈ ਲਈ ਹੁੰਦਾ, ਜਿਹਨੂੰ ਕਾਰਵਾਈ ਰਜਿਸਟਰ ਕਿਹਾ ਜਾਂਦਾ। ਜਿੰਨੀਆਂ ਵੀ ਪੰਚਾਇਤਾਂ ਦੀਆਂ ਮੀਟਿੰਗਾਂ ਨੇ, ਕੌਣ ਆਇਆ, ਕੌਣ ਨਹੀਂ ਆਇਆ, ਕਿਹਨੇ ਪੰਚ ਨੇ ਅਟੈਂਡ ਕੀਤੀ, ਕਿਹਨੇ ਨਹੀਂ, ਕਿੰਨੀਆਂ ਮੀਟਿੰਗਾਂ ਸਰਪੰਚ ਦੀ ਗੈਰ ਹਾਜ਼ਰੀ 'ਚ ਕਿਸੇ ਪੰਚ ਦੀ ਪ੍ਰਧਾਨਗੀ 'ਚ ਹੋਈਆਂ, ਕਿੰਨੀਆਂ ਕੀ ਹੋਈਆਂ, ਉਹ ਸਾਰਾ ਕੁਝ ਹੀ ਰਿਕਾਰਡ ਉਹ ਤਾਂ, ਔਰ ਜੋ ਜੋ ਵੀ ਕੁਝ ਹੋਇਆ, ਕਾਰਵਾਈ ਰਜਿਸਟਰ ਉਹਨੂੰ ਕਹਿੰਦੇ ਨੇ। ਔਰ ਉਹ ਕਾਰਵਾਈ ਰਜਿਸਟਰ ਤੋਂ ਬਾਅਦ ਬਾਕੀ ਦੇ ਹੋਰ ਕਿੰਨੇ ਰਜਿਸਟਰ ਨੇ, ਜਿਹਨੂੰ ਅਸੀਂ ਪਮੈਸ ਲਈ ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਨੇ ਮੈਜਰਮੈਂਟ ਰਜਿਸਟਰ ਕਹਿੰਦੇ ਆ, ਕਿਸੇ ਨੂੰ ਰਸੀਟ ਰਜਿਸਟਰ ਕਹਿੰਦੇ ਆ, ਕਿਸੇ ਨੂੰ ਰੈਵਨਿਊ ਰਜਿਸਟਰ ਕਹਿੰਦੇ ਆ, ਡਿਫਰੈਂਟ ਟਾਈਪ ਦੇ ਬਕਾਇਦਾ ਤਰਤੀਬ ਵਾਈਜ਼ ਤਰੀਕੇ ਦੇ ਨਾਲ ਉਹ ਦਿੱਤੇ ਹੋਏ ਨੇ ਕਿ ਰਜਿਸਟਰ ਕਿੰਨੇ ਨੇ, ਕਿਹੜੇ ਕਿਹੜੇ ਨੇ। ਕੈਸ਼ ਰਸੀਟ ਦਾ ਬੁੱਕ ਹੈ ਜਿਹਨੂੰ ਕਹਿੰਦੇ ਆ, ਅਟੈਂਡੈਂਸ ਰਜਿਸਟਰ ਹੈ, ਸਿਵਲ ਕੇਸਾਂ ਦੇ ਬਾਰੇ ਰਜਿਸਟਰ ਹੈ, ਕ੍ਰਿਮੀਨਲ ਕੇਸਾਂ ਬਾਰੇ ਅਲੱਗ ਰਜਿਸਟਰ ਹੈ, ਰੈਵਨਿਊ ਕੇਸਾਂ ਬਾਰੇ ਅਲੱਗ ਰਜਿਸਟਰ ਹੈ। ਔਰ ਇਸੇ ਢੰਗ ਦੇ ਨਾਲ ਸੰਮਣ ਕੀਤਾ ਕਿਸੇ ਨੂੰ, ਜੇਕਰ ਸੰਮਣ ਕੀਤਾ ਹੋਏ ਸਿਵਲ ਕੇਸਾਂ ਦੇ ਵਿੱਚ ਜਾਂ ਕ੍ਰਿਮੀਨਲ ਕੇਸਾਂ 'ਚ, ਉਹ ਇੱਕ ਵਿਟਨੈਸ ਦੇ ਤੌਰ ਤੇ, ਗਵਾਹ ਦੇ ਤੌਰ ਤੇ ਸੰਮਣ ਕਰਨ ਵਾਲੇ ਰਜਿਸਟਰ ਨੇ, ਡਿਕਰੀ ਰਸੀਟਾਂ ਨੇ। ਇਸੇ ਤਰ੍ਹਾਂ ਲੈਂਡ ਐਕੁਜੀਸ਼ਨ ਦੇ ਬਾਰੇ ਕੋਈ ਐਪਲੀਕੇਸ਼ਨ ਆਈ ਹੈ, ਜਿੰਨੇ ਵੀ ਮਾਮਲੇ ਸਾਰੇ ਹੈਗੇ ਨੇ ਉਹ ਇਸ ਦੇ ਨਾਲ ਜੁੜੇ ਨੇ। ਈਵਨ ਲਾਇਬ੍ਰੇਰੀ ਹੈ ਤਾਂ ਲਾਇਬ੍ਰੇਰੀ ਦਾ ਸਟਾਕ ਰਜਿਸਟਰ ਹੈ, ਬੁੱਕ ਇਸ਼ੂ ਰਜਿਸਟਰ ਹੈ, ਉਹ ਡਿਸਪੈਚ ਰਜਿਸਟਰ ਨੇ, ਉਹ ਸਾਰੇ ਰਜਿਸਟਰ ਨੇ, ਸਟਾਕ ਰਜਿਸਟਰਡ ਹੈ। ਔਰ ਫੀਸ ਤੇ ਫਾਈਨ, ਜੁਰਮਾਨੇ ਦਾ ਤੇ ਫੀਸਾਂ ਜਿਹੜੀਆਂ ਉਗਰਾਹੀਆਂ ਜਾ ਰਹੀਆਂ ਨੇ ਉਹਦਾ, ਸ਼ਾਮਲਾਟ ਲੈਂਡ ਦਾ, ਜਿੰਨੇ ਵੀ ਤੁਸੀਂ ਕਹੋ ਸਾਰਿਆਂ ਦੇ ਰਜਿਸਟਰ ਲੱਗੇ ਹੋਏ ਨੇ। ਔਰ ਉਹ ਉਹਨੇ ਸ਼ਾਇਦ ਵਿਧੀਵਤ ਰੂਪ ਦੇ ਵਿੱਚ ਕੰਮ ਹੋਇਆ ਨਹੀਂ ਹੋਇਆ, ਪਰ ਜਿਹੜੇ ਨਵੇਂ ਸਰਪੰਚ ਹੈਗੇ ਨੇ ਉਹਨਾਂ ਨੂੰ ਇਹ ਪਤਾ ਜ਼ਰੂਰ ਹੋਣਾ ਚਾਹੀਦਾ ਕਿ ਇਸ ਨਿਯਮ ਦੇ ਤਹਿਤ ਇੰਨੇ ਰਜਿਸਟਰ ਨੇ। ਇਹ ਰਜਿਸਟਰ ਪਰ ਮੁਹੱਈਆ ਕਰਵਾਉਣੇ ਨੇ, ਬੀਡੀਪੀਓ ਦੀ ਸਟੈਂਪ ਤੇ ਦਸਤਖਤ ਹੋਏ ਹੋਣੇ ਚਾਹੀਦੇ ਨੇ ਉਹਨਾਂ ਤੇ, ਤੁਹਾਨੂੰ ਜਦੋਂ ਮਿਲਣਗੇ ਰਿਕਾਰਡ ਮਿਲੂਗਾ। ਔਰ ਉਹ ਜ਼ਿਲ੍ਹਾ ਪ੍ਰੀਸ਼ਦ ਲੈਵਲ ਦੇ ਉੱਤੇ ਮੇਨਟੇਨ ਵੀ ਕੀਤਾ ਜਾਂਦਾ ਨੇ, ਸਾਰਾ ਉਹਦਾ ਖਰਚਾ, ਕਾਸਟ, ਜੋ ਵੀ ਚੀਜ਼ ਆ। ਉਦੋਂ ਬਾਅਦ ਉਹ ਠੀਕ ਹੈ ਪੰਚਾਇਤਾਂ ਤੋਂ ਉਹਦੇ ਰੇਟ ਲੈ ਕੇ ਉਹ ਤੁਹਾਨੂੰ ਦਿੱਤੇ ਜਾ ਸਕਦੇ ਨੇ ਜਿਹੜੇ ਰਜਿਸਟਰ ਨੇ। ਹੁਣ ਉਹ ਜਿਹੜੇ ਪੁਰਾਣੇ ਰਜਿਸਟਰ ਜਾਂ ਪੁਰਾਣੀ ਕਾਰਵਾਈ ਜੇਕਰ ਲੈਣੀ ਹੈ ਤਾਂ ਜੇਕਰ ਤੁਸੀਂ ਪੰਜ ਸਾਲਾਂ ਦੇ ਸਾਰੇ ਰਜਿਸਟਰਾਂ ਦਾ ਰਿਕਾਰਡ ਲਾਉਂਗੇ, ਜਿੱਥੇ ਜਿੱਥੇ ਖਾਲੀ ਹੈ, ਜੋ ਜੋ ਹੈ, ਜਿੰਨਾ ਰਿਕਾਰਡ ਤੁਹਾਡੇ ਕੋਲ ਆ ਗਿਆ ਉਹਨੂੰ ਆਇਆ ਮੰਨਣਾ, ਜਿੰਨਾ ਪੈਂਡਿੰਗ ਹੈ, ਨਹੀਂ ਉਲਝਣ ਭਰਪੂਰ ਹੈ, ਉਹਨੂੰ ਰਿਸੀਵ ਨਾ ਕਰਨਾ ਕਿ ਮੈਂ ਇਹਨੂੰ ਨਹੀਂ ਮੰਨ ਰਿਹਾ, ਇਹ ਜਿਹਦੇ 'ਚ ਕੋਈ ਉਲਝਣ ਹੈ, ਇਹਦੇ 'ਚ ਕੋਈ ਗੜਬੜ ਹੈ, ਇਹ ਪੁਰਾਣੇ ਤਰੀਕੇ ਦੇ ਨਾਲ ਹੀ ਸੁਲਝੀ ਜਾਊਗੀ, ਅਗਲੀ ਆਪਾਂ ਫੇਰ ਦੇਖਾਂਗੇ। ਕੀ ਤੁਸੀਂ ਇਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ ਰਜਿਸਟਰ ਲੈਣਾ ਹੈ, ਇਹਦੇ ਵਿੱਚ ਸਰਪੰਚਾਂ ਦੀ ਆਪਣੀ ਜ਼ਿੰਮੇਵਾਰੀ ਹੈ, ਕਿਉਂਕਿ ਨਹੀਂ ਤਾਂ ਪ੍ਰਬੰਧਕ ਤੇ ਸਕੱਤਰ ਜਿਹੜੇ ਨੇ ਉਹ ਤਾਂ ਆਲਰੇਡੀ ਕੰਟੀਨਿਊਟੀ ਦੇ ਵਿੱਚ ਨੇ। ਇਹ ਰਿਕਾਰਡ ਸਾਂਭਣਾ ਸਾਰਾ ਸੈਕਟਰੀ ਨੇ ਹੁੰਦਾ, ਪਰ ਇਹਦੀ ਮਲਕੀਅਤ ਜਾਂ ਉਹਦੀ ਕਸਟਡੀ, ਉਹਦਾ ਪੂਰੀ ਚੀਜ਼ਾਂ ਹੁੰਦੀਆਂ ਨੇ, ਉਹਦੀ ਜ਼ਿੰਮੇਵਾਰੀ ਸਰਪੰਚ ਦੀ ਹੁੰਦੀ ਹੈ।
ਔਰ ਇਸੇ ਕਰਕੇ ਸੈਕਟਰੀ ਦੇ ਮਾਮਲੇ ਦੇ ਵਿੱਚ ਇਹ ਕਿਹਾ ਜਾਂਦਾ ਕਿ ਸੈਕਟਰੀ ਖਾਸ ਤੌਰ ਤੇ ਸਰਪੰਚ ਨੂੰ ਤੇ ਆਮ ਤੌਰ ਤੇ ਪੰਚਾਇਤ ਨੂੰ ਜਵਾਬਦੇਹ ਹੁੰਦਾ ਹੈ। ਇੱਕ ਸਰਕਲ ਬਣਾਇਆ ਜਾਂਦਾ ਇਹਨਾਂ ਰੂਲਾਂ ਦੇ ਮੁਤਾਬਕ, ਪੰਜ ਹਜ਼ਾਰ ਦੀ ਆਬਾਦੀ ਦੇ ਦਾਇਰੇ ਦੀਆਂ ਜਿੰਨੀਆਂ ਪੰਚਾਇਤਾਂ ਨੇ ਉਹਨਾਂ ਦਾ ਇੱਕ ਸਰਕਲ ਬਣ ਜਾਊਗਾ। ਉਹ ਸੈਕਟਰੀ ਉਹ ਆਪਣੇ ਢੰਗ ਦੇ ਨਾਲ ਉਹ ਰਿਕਾਰਡ ਨੂੰ ਕਿਸ ਤਰੀਕੇ ਦੇ ਨਾਲ ਕਿੱਥੇ ਆਉਣਾ, ਕਿੱਥੇ ਜਾਣਾ। ਔਰ ਜਿਹੜਾ ਇਹਦੇ 'ਚ ਇੱਕ ਰਜਿਸਟਰ ਹੈ, ਅਟੈਂਡੈਂਸ ਰਜਿਸਟਰ ਜਿਹੜਾ ਕਿਹਾ ਜਾਂਦਾ ਹੈ, ਰਜਿਸਟਰ ਨੰਬਰ ਚਾਰ ਹੈ ਉਹਦਾ, ਜਿਹੜੇ ਮਾਮਲੇ ਦੇ ਤੌਰ ਦੇ ਉੱਤੇ ਉਹਦੇ ਵਿੱਚ ਸੈਕਟਰੀ ਦੀ ਹਾਜ਼ਰੀ ਲੱਗਣੀ ਜ਼ਰੂਰੀ ਹੈ। ਜਦੋਂ ਵੀ ਪੰਚਾਇਤ 'ਚ ਆਉਂਦਾ, ਸਰਪੰਚ ਦੇ ਕੋਲ ਆਉਂਦਾ ਕਿ ਹਾਂ ਇਸ ਸਮੇਂ ਮੈਂ ਆਇਆ ਤੇ ਆਹ ਮੇਰਾ ਮੇਰੀ ਹਾਜ਼ਰੀ ਹੈ ਇੱਥੇ, ਉਹਨੂੰ ਪ੍ਰਵਾਨ ਕਰਨੀ ਹੈ। ਹੁਣ ਤੱਕ ਕੀ ਹੈ ਕਿ ਬਹੁਤ ਸਾਰੇ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਹੈ ਜਿਹੜੀ ਮੁੱਢਲੀ, ਉਹ ਤਾਂ ਕਾਮਯਾਬ ਹੋਣੀ ਹੈ ਜੇਕਰ ਸਰਪੰਚ ਪਿੰਡ ਦਾ ਮੁੱਖ ਮੰਤਰੀ ਤੇ ਪੰਚ ਪਿੰਡ ਦੇ ਮੰਤਰੀ ਦੀ ਤਰ੍ਹਾਂ ਵਰਤਾਓ ਕਰਨਗੇ। ਪਹਿਲਾਂ ਆਪ ਜਾਣਕਾਰ ਬਣਨਗੇ, ਕਾਨੂੰਨ ਬਾਰੇ ਸਮਝਣਾ, ਪੰਚਾਇਤੀ ਰਾਜ ਕਾਨੂੰਨ, ਫਿਰ ਉਹਦੇ ਨਿਯਮਾਂ ਬਾਰੇ ਸਮਝਣਾ, ਫਿਰ ਵਿਲੇਜ ਕਾਮਨ ਲੈਂਡ ਬੈਂਕ ਜਿਹੜੀ ਸ਼ਾਮਲਾਟ ਟਰੈਕਟ ਲੈਂਡ ਹੈ ਉਹਦੇ ਬਾਰੇ ਸਮਝਣਾ, ਫਿਰ ਉਹਦੀ ਬੋਲੀ ਤੇ ਬਾਕੀ ਦੇ ਪੈਸੇ ਟਕੇ ਦੇ ਹਿਸਾਬ ਬਾਰੇ ਸਮਝਣਾ। ਫਿਰ ਇਸੇ ਤਰੀਕੇ ਦੇ ਨਾਲ ਜਿਹੜੇ ਮਨਰੇਗਾ ਵਰਗੇ ਬਹੁਤ ਵੱਡੇ ਕਾਨੂੰਨ ਜਿਹਦੇ ਤਹਿਤ ਤੁਸੀਂ ਪੰਜਾਹ ਪਰਸੈਂਟ ਕੰਮ ਘੱਟੋ ਘੱਟ ਦੇਣਾ, ਜਿੰਨਾ ਵੀ ਆਏ ਤੇ ਪੰਜਾਹ ਪਰਸੈਂਟ ਅੱਗੇ ਬਲਾਕ ਲੈਵਲ ਦੇ ਉੱਤੇ ਦੇਣਾ ਹੁੰਦਾ, ਸੌ ਦਿਨ ਦਾ ਕੰਮ, ਉਹਦੇ ਬਾਰੇ ਸਮਝਣਾ। ਇਹ ਸਾਰਾ ਕੁਝ ਸਮਝਣ ਦੇ ਲਈ ਜ਼ਰੂਰੀ ਹੈ ਇਹ ਚੀਜ਼। ਪਹਿਲੇ ਤੌਰ ਤੇ ਉੱਤੇ ਪਹਿਲਾਂ ਰਿਕਾਰਡ ਦੇ ਬਾਰੇ ਸਮਝਣਾ ਕਿ ਕਿਹੜਾ ਕਿਹੜਾ ਰਿਕਾਰਡ ਕਿਵੇਂ ਕਿਵੇਂ ਹੈ, ਪਿਛੋਕੜ 'ਚ ਕਿਵੇਂ ਕੰਮ ਹੋਇਆ, ਕਿੱਥੇ ਹੋਇਆ, ਕਿਹੜੇ ਅਧੂਰੇ ਨੇ, ਉਹਨੂੰ ਇਸ ਚੌਕਸੀ ਦੇ ਨਾਲ ਦਸਤਖਤ ਕਰਕੇ ਲੈਣਾ। ਨਹੀਂ ਬਹੁਤੀ ਵਾਰੀ ਇਹੀ ਹੋ ਜਾਂਦਾ ਵੀ ਚਲੋ ਜੇ ਨਵਾਂ ਰਜਿਸਟਰ ਆਓ, ਪੁਰਾਣਾ ਜੋ ਹੋ ਗਿਆ ਛੱਡੋ, ਜਾਂ ਜਿੰਨਾ ਆ ਗਿਆ ਇੱਕ ਵਾਰ ਹੈਂਡਓਵਰ ਕਰਤਾ, ਜੋ ਵੀ ਅਧੂਰਾ ਤੁਹਾਡੇ ਕੋਲ ਹੈ ਤੁਹਾਨੂੰ ਸੌਂਪਤਾ, ਤਾਂ ਤੁਸੀਂ ਸਾਰੀਆਂ ਚੀਜ਼ਾਂ ਦੇ ਜ਼ਿੰਮੇਵਾਰ ਹੋਵੋਗੇ। ਜਿਹੜਾ ਇਦੋਂ ਪਿਛੋਕੜ ਦੇ ਵਿੱਚ ਵੀ ਆ ਗਿਆ ਤੁਹਾਡੇ ਤੱਕ ਜਿਹੜਾ ਚਲਾ ਜਾ ਰਿਹਾ ਕੰਮ ਹੈ। ਇੱਕ ਤਾਂ ਇਹਨੂੰ ਦੇਖਣਾ ਬੇਹੱਦ ਜ਼ਰੂਰੀ ਹੈ। ਦੂਸਰੀ ਗੱਲ ਦੂਸਰੀ ਗੱਲ ਇਹ ਹੈ ਕਿ ਕੰਮਕਾਜ ਜਿਹੜਾ ਸ਼ੁਰੂ ਰੱਖਣਾ ਤੁਸੀਂ, ਉਹ ਪੰਚਾਇਤ ਦੀ ਮੀਟਿੰਗ ਬੁਲਾਉਣ ਦਾ ਜਿਹੜਾ ਤਰੀਕਾ ਹੈ, ਜਿਹੜਾ ਕਿ ਪੰਚਾਇਤ ਪੰਜਾਬ ਦੇ ਵਿੱਚ ਨਹੀਂ ਬੁਲਾਈ ਜਾਂਦੀ ਉਸ ਤਰੀਕੇ ਦੇ ਨਾਲ, ਉਹ ਹੈ ਏਜੰਡਾ ਨੋਟਿਸ ਕੱਢਣਾ। ਏਜੰਡਾ ਨੋਟਿਸ ਬਕਾਇਦਾ ਪ੍ਰੋਸੀਜਰ ਕਾਰਵਾਈ ਰਜਿਸਟਰ ਦੇ ਵਿੱਚ ਹੁੰਦਾ। ਸਰਪੰਚ ਏਜੰਡਾ ਨੋਟਿਸ ਕੱਢਦਾ ਕਿ ਅਗਲੀ ਪੰਚਾਇਤ ਦੀ ਮੀਟਿੰਗ ਕਦੋਂ ਬੁਲਾਈ ਜਾਂਦੀ ਹੈ। ਇਸ ਉਹ ਮੀਟਿੰਗ ਘਰ ਸਰਪੰਚ ਦੇ ਘਰ ਨਹੀਂ ਹੋ ਸਕਦੀ, ਧਾਰਮਿਕ ਸਥਾਨ ਤੇ ਨਹੀਂ ਹੋ ਸਕਦੀ, ਉਹ ਮੀਟਿੰਗ ਪਬਲਿਕ ਜਗ੍ਹਾ ਤੇ ਹੀ ਹੋ ਸਕਦੀ ਹੈ, ਜਨਤਕ ਜਗ੍ਹਾ ਤੇ ਹੋ ਸਕਦੀ ਹੈ। ਏਜੰਡੇ ਦਾ ਮਤਲਬ ਜੋ ਜੋ ਵੀ ਉਹਦੇ 'ਚ ਕਰਨਾ ਉਹ ਲਿਖ ਕੇ ਬਕਾਇਦਾ ਸਾਰੇ ਮੈਂਬਰਾਂ ਤੱਕ ਉਹਦੀ ਰਸੀਟ ਲੈਣੀ ਕਿ ਚੌਕੀਦਾਰ ਜਾਂਦਾ ਹੈ ਜਾਂ ਕੋਈ ਵੀ ਬੰਦਾ ਜਾਂਦਾ ਕਿ ਤੈਨੂੰ ਇਹ ਨੋਟ ਕਰਾ ਦਿੱਤਾ ਗਿਆ ਟਾਈਮ ਰਹਿੰਦੇ ਕਿ ਫਲਾਣੇ ਦਿਨ ਫਲਾਨੀ ਮੀਟਿੰਗ ਹੈ। ਇਹਦੇ ਨਾਲ ਕੀ ਹੁੰਦਾ? ਇਹਦੇ ਨਾਲ ਇਹ ਹੁੰਦਾ ਕਿ ਜਿਹੜਾ ਮੀਟਿੰਗ ਦੇ ਕੋਰਮ ਦਾ ਸੰਕਟ ਹੈ, ਉਹ ਹੱਲ ਹੁੰਦਾ। ਇਹਦੇ ਨਾਲ ਇਹ ਹੁੰਦਾ ਕਿ ਜਿਹੜੇ ਜਦੋਂ ਸਾਰੇ ਆਉਂਦੇ ਨੇ, ਜਦੋਂ ਸਰਪੰਚੀ ਹੋ ਗਈ, ਪੰਚੀ ਹੋ ਗਈ, ਵੋਟਾਂ ਪੈ ਗਈਆਂ, ਤਾਂ ਇਹ ਤੋਂ ਬਾਅਦ ਇੱਕ ਗੱਲ ਬੜੀ ਕਲੀਅਰ ਹੈ ਔਰ ਜਿਹੜੀ ਹੋਣੀ ਚਾਹੀਦੀ ਹੈ, ਜੇ ਪਿੰਡਾਂ ਦੇ ਵਿਕਾਸ ਲਈ ਤੁਸੀਂ ਚੁਣੇ ਗਏ ਹੋ ਤਾਂ ਪਿੰਡ ਦੇ ਸਰਪੰਚ ਤੇ ਪੰਚ ਬਣਨਾ, ਆਪਣੀ ਪਾਰਟੀਆਂ ਦੇ ਨਹੀਂ, ਧੜਿਆਂ ਦੇ ਨਹੀਂ, ਗਰੁੱਪਾਂ ਦੇ ਨਹੀਂ। ਜੇ ਮਹਿਸੂਸ ਹੁੰਦਾ ਵੀ ਚੱਲ ਵਿਰੋਧੀ ਪੰਚ ਨੇ, ਇਹਨਾਂ ਨੂੰ ਛੱਡ ਦਿਓ ਤੇ ਆਹ ਫਲਾਨਾ, ਉਹ ਗੈਰ ਕਾਨੂੰਨੀ ਵੀ ਹੈ, ਗੈਰ ਅਖਲਾਕੀ ਵੀ ਹੈ ਤੇ ਤੁਹਾਡੀ ਨੀਅਤ ਤੇ ਵੀ ਸ਼ੱਕ ਹੁੰਦੀ ਹੈ ਉਸ ਸਾਰੇ ਮਾਮਲੇ ਦੇ ਵਿੱਚ। ਜਦੋਂ ਚੁਣੇਗੇ ਤਾਂ ਤੁਸੀਂ ਪਿੰਡ ਦੇ ਸਰਪੰਚ ਤੇ ਪੰਚ ਹੋ। ਜਦੋਂ ਤੁਹਾਡਾ ਸੁਨੇਹਾ ਲਿਖਤੀ ਤੌਰ ਦੇ ਉੱਤੇ ਉਤੋਂ ਰਸੀਦ ਕਰਾ ਕੇ ਆਏਗਾ, ਜਿਹੜੇ ਤੁਹਾਡੇ ਨਾਲ ਨਹੀਂ ਵੀ ਫਿਲਹਾਲ ਸਹਿਮਤ ਸਰਪੰਚ, ਉਹਨਾਂ ਨੂੰ ਮੀਟਿੰਗ 'ਚ ਆਉਣਾ ਪਏਗਾ। ਜੇ ਉਹ ਲਗਾਤਾਰ ਦੋ ਤਿੰਨ ਮੀਟਿੰਗਾਂ ਦੇ ਵਿੱਚ ਨਹੀਂ ਆਉਂਦੇ ਬਿਨਾਂ ਕਿਸੇ ਠੋਸ ਕਾਰਨ, ਤਾਂ ਜਦੋਂ ਤੁਸੀਂ ਉੱਪਰ ਸ਼ਿਕਾਇਤ ਕਰੋਗੇ ਤਾਂ ਉਹਨਾਂ ਦੀ ਸਸਪੈਂਸ਼ਨ ਹੋਣੀ ਤੈਅ ਹੈ, ਕਿਉਂਕਿ ਤੁਸੀਂ ਪਿੰਡ ਦੇ ਵਿਕਾਸ ਦੇ ਵਿੱਚ ਰੋਲ ਪਲੇ ਨਹੀਂ ਕਰ ਸਕਦੇ, ਨਹੀਂ ਕਰ ਰਹੇ। ਇਸੇ ਢੰਗ ਦੇ ਨਾਲ ਜੇ ਤੁਸੀਂ ਉਹਨਾਂ ਨੂੰ ਨਹੀਂ ਬੁਲਾਓਗੇ ਵਿਧੀਵਤ ਰੂਪ ਦੇ ਵਿੱਚ, ਉਹ ਚਲੇ ਜਾਂਦੇ ਨੇ ਉੱਪਰ ਸ਼ਿਕਾਇਤ ਕਰਦੇ ਨੇ ਅਦਾਲਤ 'ਚ ਜਾਂ ਸੀਨੀਅਰ ਅਧਿਕਾਰੀਆਂ ਨੂੰ ਕਿ ਮੈਨੂੰ ਤਾਂ ਕਦੇ ਬੁਲਾਇਆ ਹੀ ਨਹੀਂ ਗਿਆ, ਮੈਂ ਪੰਚ ਕਾਹਦਾ, ਤਾਂ ਕਾਰਵਾਈ ਤੁਹਾਡੇ ਖਿਲਾਫ ਵੀ ਹੋ ਸਕਦੀ ਹੈ। ਪੰਚਾਇਤ ਦਾ ਮਤਲਬ ਹੈ ਸਮੁੱਚੀ ਪੰਚਾਇਤ, ਜਿੰਨੇ ਪੰਚ ਤੇ ਸਰਪੰਚ ਲੋਕਾਂ ਨੇ ਚੁਣੇ ਨੇ, ਉਹ ਬੈਠਣੀ ਚਾਹੀਦੀ ਹੈ ਜਨਤਕ ਥਾਂ ਦੇ ਉੱਤੇ। ਉਹਦੇ ਲਈ ਏਜੰਡਾ ਨੋਟਿਸ ਕੱਢ ਕੇ ਪੰਚਾਇਤ ਦੀ ਮੀਟਿੰਗ ਹੋਣਾ ਬੇਹੱਦ ਜ਼ਰੂਰੀ ਹੈ। ਫਿਰ ਕੀ ਹੁੰਦਾ ਕਿ ਜਦੋਂ ਏਜੰਡਾ ਨੋਟਿਸ ਨਿਕਲਦਾ, ਉੱਥੇ ਡਿਸਕਸ਼ਨ ਹੁੰਦੀ ਹੈ, ਪਹਿਲੀ ਹਾਜ਼ਰੀ ਲੱਗਦੀ ਹੈ, ਉਸ ਤੋਂ ਬਾਅਦ ਜਿਹੜੇ ਜਿਹੜੇ ਮੁੱਦੇ ਤੇ ਗੱਲ ਹੁੰਦੀ ਹੈ ਉੱਥੇ VOTING ਹੁੰਦੀ ਹੈ ਵੋਟਾਂ ਦੇ ਤੌਰ ਦੇ ਉੱਤੇ, ਤੇ ਉਹ VOTING ਦੇ ਵਿੱਚ ਸਾਰਿਆਂ ਨੂੰ ਵੋਟ ਪਾਉਣੀ ਹੈ। ਇਹ ਠੀਕ ਹੈ ਕਿ ਜੇ ਮੈਜੋਰਿਟੀ ਦੂਜੇ ਪਾਸੇ ਹੈ ਤਾਂ ਜ਼ਰੂਰੀ ਨਹੀਂ ਕਿ ਸਰਪੰਚ ਦੀ ਧਿਰ ਦੀ ਉਹ ਚੱਲੇ। ਜੇ ਪੰਜ ਉਧਰਲੇ ਪਾਸੇ ਜ਼ਿਆਦਾ ਨੇ, ਤੁਹਾਡੇ ਪਾਸੇ ਘੱਟ ਨੇ, ਹੋਊਗਾ ਤਾਂ ਪਿੰਡ ਦਾ ਫੈਸਲਾ ਨਾ ਕਿ ਮੈਜੋਰਿਟੀ ਦਾ ਫੈਸਲਾ। ਸਾਡੇ ਡੈਮੋਕ੍ਰੇਸੀ ਇਹੀ ਕਹਿੰਦੀ ਹੈ। ਜੇ ਬਰਾਬਰ ਬਰਾਬਰ ਹੈ, ਫੈਸਲਾ ਨਹੀਂ ਹੁੰਦਾ, ਕੋਈ ਕਹਿੰਦਾ ਮੈਂ ਤਾਂ ਬਰਾਬਰ ਆ, ਬਰਾਬਰ ਵੋਟਾਂ ਨੇ, ਜਿਵੇਂ ਅੱਜ ਕੱਲ੍ਹ ਸਾਡੇ ਟੌਂਕ 'ਚ ਨਹੀਂ ਹੈ, ਜਿਸਤ ਦੇ ਵਿੱਚ ਹੈ, ਜਿੱਥੇ ਸੱਤ ਪੰਚ ਨੇ ਉੱਥੇ ਅੱਠਵਾਂ ਸਰਪੰਚ ਹੈ, ਜਿੱਥੇ ਨੌ ਪੰਚ ਨੇ ਉੱਥੇ ਦਸਵਾਂ ਸਰਪੰਚ ਹੈ, ਤੇ ਜਿੱਥੇ ਤੇਰਾਂ ਨੇ ਉੱਥੇ ਚੌਦਵਾਂ ਸਰਪੰਚ ਹੈ, ਗਿਆਰਾਂ ਨੇ ਤੇ ਉੱਥੇ ਬਾਰ੍ਹਵਾਂ, ਇਸ ਤਰੀਕੇ ਦਾ ਇੱਕ ਸਿਸਟਮ ਹੈ। ਤੇ ਉੱਥੇ ਸਰਪੰਚ ਨੂੰ ਇੱਕ ਵਾਧੂ ਵੋਟ ਪਾਉਣ ਦਾ ਹੱਕ ਹੁੰਦਾ ਹੈ ਉਸ ਹਰ ਮਤੇ ਤੇ, ਉਹਨੂੰ ਕਾਸਟਿੰਗ ਵੋਟ ਕਹਿੰਦੇ ਨੇ, ਤਾਂ ਕਿ ਬਹੁ ਗਿਣਤੀ ਦੇ ਨਾਲ ਉਹਨੂੰ ਪਾਸ ਕੀਤਾ ਜਾ ਸਕੇ ਜਿਹੜੀਆਂ ਵੀ ਜਿਹੜਾ ਕੋਈ ਚੀਜ਼ ਉਸ ਲੈਵਲ ਦੇ ਉੱਤੇ ਹੈ, ਜਿਹੜਾ ਮਤਾ ਜਾਂ ਜਿਹੜਾ ਵੀ ਫੈਸਲਾ ਤੁਸੀਂ ਕਰਨਾ ਚਾਹੁੰਦੇ ਹੋ, ਤਾਂ ਉਹ ਸਰਪੰਚ ਨੂੰ ਹੱਕ ਹੈ। ਇੱਕ ਹੋਰ ਗੱਲ ਹੈ, ਜਿਹੜੇ ਵਿਰੋਧੀ ਸੱਜਣ ਪੰਚ ਚੁਣੇ ਗਏ ਜਾਂ ਬਾਕੀ, ਪਹਿਲਾਂ ਹੀ ਸਰਪੰਚਾਂ ਦੀਆਂ ਲੱਤਾਂ ਖਿੱਚਣ ਦੀ ਬਜਾਏ ਵੀ ਇਹਨੂੰ ਸਸਪੈਂਡ ਕਰਾਉਣ ਤੁਰੀਏ, ਇਹ ਤਾਂ ਫਲਾਨਾ ਚੁਣ ਗਿਆ ਫਲਾਨਾ, ਇਹ ਪਿੰਡ ਦੇ ਨਾਲ ਵੀ ਅਕਿਰਤ ਘਣਤਾ ਦਾ ਮਾਮਲਾ ਹੋਏਗਾ। ਜਿਹੜੇ ਤੁਸੀਂ ਚੁਣੇ ਗਏ ਹੋ ਹੁਣ ਤੱਕ ਵੀ ਇੰਨੇ ਸਾਲਾਂ ਬਾਅਦ ਇਸੇ ਕਰਕੇ ਪਿੰਡ ਗਲੀਆਂ ਨਾਲੀਆਂ ਤੋਂ ਉੱਪਰ ਨਹੀਂ ਹੋਏ। ਆਪੋ ਆਪਣੇ ਪਾਰਟੀਆਂ ਨੂੰ ਤੁਹਾਨੂੰ ਸਾਰਿਆਂ ਨੂੰ ਕਹਿਣਾ ਪਏਗਾ ਕਿ ਅਸੀਂ ਅਸੈਂਬਲੀ ਦੇ ਤੌਰ ਤੇ, ਪਾਰਲੀਮੈਂਟ ਦੇ ਤੌਰ ਤੇ ਜਿਹਦੇ ਨਾਲ ਮਰਜ਼ੀ ਹੋ ਸਕਦੇ ਹਾਂ, ਜਿਹੜੇ ਮਰਜ਼ੀ ਪਾਰਟੀ ਦੇ ਵਰਕਰ ਹੋ ਸਕਦੇ ਹਾਂ, ਪਰ ਪਿੰਡ ਦੇ ਮਾਮਲੇ 'ਚ ਅਸੀਂ ਸਹਿਮਤੀ ਨਾਲ ਫੈਸਲਾ ਲੈਣਾ ਤੇ ਅਸੀਂ ਸਹਿਮਤ ਹੋਵਾਂਗੇ ਪਿੰਡ ਦੀ ਪੰਚਾਇਤ ਦੇ ਵਿੱਚ। ਇੱਕ ਹੋਰ ਗੱਲ, ਇਹ ਹੈ ਪੰਚਾਇਤ ਦੀ ਮੀਟਿੰਗ ਸੱਦਣ ਦਾ ਤਰੀਕਾ ਤੇ ਪੰਚਾਇਤ ਦੇ ਮੀਟਿੰਗ 'ਚ ਫੈਸਲੇ ਕਰਨ ਦਾ ਤਰੀਕਾ। ਫਿਰ ਕੋਈ ਪ੍ਰਬੰਧਕ ਨਹੀਂ ਲੱਗੂਗਾ, ਕੋਈ ਕੁਝ ਨਹੀਂ। ਜਿਹੜੇ ਪੰਚਾਇਤਾਂ ਨੂੰ ਇਹ ਆਊ ਤੁਹਾਡਾ ਤਾਂ ਕੋਰਮ ਪੂਰਾ ਨਹੀਂ, ਪ੍ਰਬੰਧਕ ਲੱਗੂਗਾ। ਤੁਸੀਂ ਪ੍ਰੋਪਰ ਤਰੀਕਾ ਅਡਾਪਟ ਕਰੋ, ਪ੍ਰਬੰਧਕ ਦੀ ਲੋੜ ਨਹੀਂ ਪਊਗੀ, ਆਪਣੇ ਤਰੀਕੇ ਨਾਲ ਹੀ ਉਹ ਸੰਚਾਲਿਤ ਹੋ ਜਾਏਗੀ। ਜੇ ਫਿਰ ਵੀ ਪ੍ਰੋਬਲਮ ਆਉਂਦੀ ਹੈ ਤਾਂ ਅਗਲਾ ਸਵਾਲ ਇਹ ਹੈ ਕਿ ਪੰਚਾਇਤੀ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ ਦੇ ਤਹਿਤ ਦਸੰਬਰ ਮਹੀਨਾ ਤਾਂ ਹੁਣੇ ਆ ਗਿਆ, ਨਵੰਬਰ ਦੇ ਥੋੜ੍ਹੇ ਜਿਹੇ ਦਿਨ ਰਹਿ ਗਏ ਜਦੋਂ ਤੁਸੀਂ ਚਾਰਜ ਲੈ ਰਹੇ ਹੋਵੋਗੇ, ਤੇ ਜੂਨ ਗ੍ਰਾਮ ਸਭਾ ਦੇ ਆਮ ਇਜਲਾਸ ਕਰਾਏ ਜਾਣੇ ਲਾਜ਼ਮੀ ਨੇ ਕਾਨੂੰਨੀ ਤੌਰ ਦੇ ਉੱਤੇ। ਵੈਸੇ ਤਾਂ ਚਾਹੇ ਤੁਸੀਂ ਹਰ ਮਹੀਨੇ ਬੁਲਾਉਂਦੇ ਰਹੋ, ਕੋਈ ਫਰਕ ਨਹੀਂ ਪੈਂਦਾ। ਗ੍ਰਾਮ ਸਭਾ ਦਾ ਇਜਲਾਸ ਜਦ ਮਰਜ਼ੀ ਬੁਲਾ ਲਓ, ਜਿਹੜੇ ਮਰਜ਼ੀ ਮੁੱਦੇ ਤੇ ਬੁਲਾ ਲਓ, ਔਰ ਤੁਹਾਡਾ ਹੱਕ ਹੈ ਇਹ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਪੰਚਾਇਤ ਸਰਪੰਚ ਜਦ ਮਰਜ਼ੀ ਕਾਰਵਾਈ ਰਜਿਸਟਰ 'ਚ ਕਾਰਵਾਈ ਪਾ ਕੇ ਕਹੇ ਫਲਾਨੇ ਦਿਨ ਅਸੀਂ ਗ੍ਰਾਮ ਸਭਾ ਬੁਲਾ ਰਹੇ ਹਾਂ। ਗ੍ਰਾਮ ਸਭਾ ਦਾ ਮਤਲਬ ਕੀ ਹੈ? ਜੇ ਤੁਹਾਡੀ ਪੰਚਾਇਤਾਂ ਮੈਂਬਰ ਵੀ ਕੋਈ ਦਿੱਕਤ ਹੁੰਦੀ ਹੈ, ਕੋਈ ਹੋਰ ਜਿੰਨੇ ਵੀ ਮਸਲੇ ਨੇ ਤੁਹਾਡੇ ਪਿੰਡ ਦੇ, ਉਹਦੀਆਂ ਤਰਜੀਹਾਂ ਗ੍ਰਾਮ ਸਭਾ ਨੇ ਤੈਅ ਕਰਨੀਆਂ ਨੇ। ਇਸੇ ਢੰਗ ਨਾਲ ਜਿਹੜੀਆਂ ਯੋਜਨਾਵਾਂ ਨੇ, ਚਾਹੇ ਉਹ ਮਨਰੇਗਾ ਹੋਏ, ਚਾਹੇ ਉਹ ਆਟਾ ਦਾਲ, ਜਿੰਨੀਆਂ ਵੀ ਮਰਜ਼ੀ ਜਿਹੜੇ ਲਾਭਪਾਤਰੀ ਨੇ ਉਹਨਾਂ ਦੀ ਨਿਸ਼ਾਨਦੇਹੀ ਗ੍ਰਾਮ ਸਭਾ ਨੇ ਕਰਨੀ ਹੈ। ਲੇਬਰ ਬਜਟ ਮਨਰੇਗਾ ਦਾ ਗ੍ਰਾਮ ਸਭਾ ਦੇ ਵਿੱਚ ਪਾਸ ਹੋ ਕੇ ਜਾਣਾ ਜ਼ਰੂਰੀ ਹੈ। ਪਿੰਡ ਦਾ ਹਿਸਾਬ ਕਿਤਾਬ ਗ੍ਰਾਮ ਸਭਾ ਦੇ ਵਿੱਚ ਕਰਨਾ, ਪਿੰਡ ਦਾ ਬਜਟ ਗ੍ਰਾਮ ਸਭਾ ਤੋਂ ਅਪਰੂਵ ਕਰਾਉਣਾ, ਉਹ ਸਾਰੀਆਂ ਚੀਜ਼ਾਂ ਗ੍ਰਾਮ ਸਭਾ ਦੇ ਵਿੱਚ ਨੇ, ਜਿਹਦਾ ਕੋਰਮ ਵੀਹ ਪਰਸੈਂਟ ਵੋਟਰ ਹੈ। ਔਰ ਬਹੁਤ ਸਾਰੇ ਸੱਜਣ ਕਹਿੰਦੇ ਨੇ ਅਸੀਂ ਬੁਲਾਉਂਦੇ ਹਾਂ, ਆਉਂਦੇ ਨਹੀਂ। ਜਿਹੜੇ ਤਰੀਕੇ ਨਾਲ ਤੁਸੀਂ ਵੋਟਾਂ 'ਚ ਖੜ੍ਹੇ ਸੀ, ਘਰ ਘਰ ਜਾ ਰਹੇ ਸੀ ਵੋਟਾਂ ਮੰਗਣ ਲਈ, ਕੁਝ ਤਰੀਕਾ ਪਹਿਲੇ ਤੌਰ ਦੇ ਉੱਤੇ ਹੀ ਇੰਨਾ ਕੁ ਲਾਗੂ ਕਰਨਾ ਸ਼ੁਰੂ ਕਰ ਦਿਓ ਕਿ ਪਹਿਲੀਆਂ ਗ੍ਰਾਮ ਸਭਾਵਾਂ ਚਾਹੇ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਲੋਕਾਂ ਨੂੰ ਤੇ ਵੱਖ-ਵੱਖ ਜਗ੍ਹਾ 'ਚ ਚੌਂਕਾਂ 'ਚ ਜਿਹੜੇ ਉਹ ਪੋਸਟਰ ਲਾ ਕੇ ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰੋ ਤੇ ਪਹਿਲਾਂ ਏਜੰਡੇ ਦੱਸਣਾ ਸ਼ੁਰੂ ਕਰੋ ਕਿ ਉੱਥੇ ਕੀ ਕੀ ਕਰੋਗੇ। ਜਦੋਂ ਉਹ ਵੀ ਸਾਰੀਆਂ ਚੀਜ਼ਾਂ ਉਹਦੇ 'ਚ ਨਾਲ ਆ ਗਈਆਂ ਤਾਂ ਗ੍ਰਾਮ ਸਭਾਵਾਂ ਹੋਣ ਲੱਗ ਜਾਣਗੀਆਂ, ਇੱਕ ਆਦਤ ਪੈ ਜਾਊਗੀ। ਜਦੋਂ ਗ੍ਰਾਮ ਸਭਾ ਰਾਹੀਂ ਤੁਸੀਂ ਸਾਰੇ ਮਤੇ ਪਾਉਣਾ ਸ਼ੁਰੂ ਕਰਤਾ ਤਾਂ ਸਰਪੰਚ ਤੇ ਪੰਚ ਉਹਨਾਂ ਦੀ ਹਵਾ ਵੱਲ ਕੋਈ ਨਹੀਂ ਦੇਖ ਸਕਦਾ। ਤੁਹਾਡੀ ਉਹ ਤਾਕਤ ਹੋਏਗੀ ਜਿਹੜੀ ਗ੍ਰਾਮ ਸਭਾ ਹੋਏਗੀ, ਜਿਹੜੀ ਦਾ ਮਤਾ ਪਾਇਆ ਹੋਇਆ ਕਿਤੇ ਵੀ ਚੈਲੰਜੇਬਲ ਨਹੀਂ ਹੁੰਦਾ, ਕਿਤੇ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਪੰਚਾਇਤ ਦੇ ਮਤੇ ਨੂੰ ਕਈ ਜਗ੍ਹਾ ਚੁਣੌਤੀ ਦਿੱਤੀ ਜਾ ਸਕਦੀ ਹੈ, ਗ੍ਰਾਮ ਸਭਾ ਦੇ ਨੂੰ ਨਹੀਂ। ਜਿੱਦਣ ਤੁਸੀਂ ਪਿੰਡ ਦੇ ਲੋਕਾਂ ਨੂੰ, ਵੋਟਰਾਂ ਨੂੰ, ਪਿੰਡ ਦੀ ਸੰਗਤ ਨੂੰ ਨਾਲ ਲੈ ਕੇ ਚੱਲਣ ਲੱਗ ਗਏ ਨਾਲ ਦੀ ਨਾਲ, ਤਾਂ ਤੁਸੀਂ ਪਿੰਡ ਦਾ ਬੇਹੱਦ ਜ਼ਿਆਦਾ ਜਿਹੜਾ ਵਿਕਾਸ ਕਰ ਸਕਦੇ ਹੋ। ਔਰ ਇਸੇ ਢੰਗ ਦੇ ਨਾਲ ਇੱਕ ਹੋਰ ਇਸ ਵੀਡੀਓ ਨੂੰ ਐਸੇ ਗੱਲ ਨਾਲ ਖਤਮ ਕਰਦੇ ਆ, ਇਹ ਤੋਂ ਬਾਅਦ ਵਾਲੀਆਂ ਗੱਲਾਂ ਉਹ ਤੋਂ ਬਾਅਦ ਕਰਾਂਗੇ। ਉਹ ਕੀ ਹੈ? ਉਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ। ਜ਼ਿੰਮੇਵਾਰੀ ਕੀ ਹੈ ਕਿ ਜਿਹੜਾ ਵੀ ਕੋਈ ਆਉਂਦਾ ਨਵਾਂ, ਜੇ ਆਈ ਏ ਐਸ ਆਈ ਪੀ ਐਸ ਅਫਸਰ ਵੀ ਆਉਂਦੇ ਨੇ, ਟੈਸਟ ਤੋਂ ਬਾਅਦ, ਪਾਸ ਕਰਨ ਤੋਂ ਬਾਅਦ, ਮੈਰਿਟ 'ਚ ਆਉਣ ਤੋਂ ਬਾਅਦ ਵੀ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਮਸੂਰੀ ਦੇ ਵਿੱਚ। ਉਦੋਂ ਬਾਅਦ ਸਿੱਖਣ ਦੇ ਲਈ ਵੀ ਉਹਨਾਂ ਨੂੰ ਕਿਸੇ ਨੂੰ ਥਾਣੇ ਦੇ ਵਿੱਚ ਲਾਉਣਾ ਪੈਂਦਾ, ਕਿਸੇ ਨੂੰ ਤਹਿਸੀਲਦਾਰੀ ਵੀ ਪੜ੍ਹਾਉਣੀ ਪੈਂਦੀ ਹੈ, ਕਿਸੇ ਨੂੰ ਵੱਖ-ਵੱਖ ਟਾਈਪ ਦੇ ਹੇਠੋਂ ਆਈਏਐਸ, ਆਈਪੀਐਸ ਅਫਸਰਾਂ ਨੂੰ ਹੇਠੋਂ ਲਾਉਣਾ ਪੈਂਦਾ। ਉਹਦੇ ਨਾਲ ਕੀ ਹੁੰਦਾ? ਉਹਦੇ ਨਾਲ ਉਹ ਸਾਰੀ ਚੀਜ਼ ਸਿੱਖ ਕੇ ਤਾਂ ਉਹ ਉਦੋਂ ਬਾਅਦ ਅੱਗੇ ਆਪਣੀ ਪੜ੍ਹਾਈ ਦੇ ਨਾਲ ਪ੍ਰੈਕਟਿਸ ਨੂੰ ਜੋੜ ਕੇ ਕੰਮ ਕਰਨ ਦੇ ਯੋਗ ਹੁੰਦੇ ਨੇ। ਹੁਣ ਜੇ ਪੰਚਾਇਤਾਂ ਚੁਣੀਆਂ ਗਈਆਂ ਨੇ, ਇਹਨਾਂ ਦੀ ਟ੍ਰੇਨਿੰਗ ਪਹਿਲੇ ਦੋ ਮਹੀਨਿਆਂ ਦੇ ਵਿੱਚ ਹੀ ਹੋ ਜਾਣੀ ਚਾਹੀਦੀ ਹੈ, ਜਿਹੜਾ ਮੁੱਢਲੀਆਂ ਚੀਜ਼ਾਂ ਦੱਸਣੀਆਂ ਹੁੰਦੀਆਂ ਨੇ। ਇਹ ਨਾ ਹੋਵੇ ਕਿ ਅੱਧ 'ਚ ਜਾ ਕੇ ਜਦ ਨੂੰ ਅੱਧਾ ਸਮਾਂ ਗੁਜ਼ਰ ਜਾਂਦਾ, ਉਦੋਂ ਐਸ I R D ਤਿਆਰ ਹੋ ਜਾਂਦੀ ਹੈ, State Institute of Rural Development, ਉਦੋਂ ਟ੍ਰੇਨਿੰਗ ਨਹੀਂ ਹੁੰਦੀ। ਵਿਦਆਊਟ ਟ੍ਰੇਨਿੰਗ ਕਿਤੇ ਵੀ ਟਪਲਾ ਖਾ ਜਾਂਦਾ ਬੰਦਾ, ਸਮਝ ਨਹੀਂ ਆਉਂਦੀ, ਸੋਝੀ ਨਹੀਂ ਆਉਂਦੀ। ਔਰ ਇਹ ਟ੍ਰੇਨਿੰਗਾਂ ਜੇ ਹੋਣ ਤਾਂ ਪੇਂਡੂ ਖੇਤਰ ਦੇ ਵਿੱਚ ਜਾ ਕੇ ਹੋਣ, ਕੱਲਾ ਮੋਹਾਲੀ ਦਫ਼ਤਰ ਛੱਡ ਕੇ ਨਹੀਂ ਹੋਣੀਆਂ। ਐਸ I R D ਦੇ ਵਿੱਚ ਪਿੰਡਾਂ ਦੀਆਂ ਕਲਸਟਰ ਬਣਾ ਕੇ ਜੇਕਰ ਬਲਾਕ ਲੈਵਲ ਤੇ, ਬੀਡੀਓ ਲੈਵਲ ਤੇ ਹੀ ਹੋਣ, ਓਨੇ ਬੰਦੇ ਬਕਾਇਦਾ ਜਿਹੜੇ ਉਹ ਕੀਤੇ ਜਾ ਸਕਦੇ ਨੇ ਉਸ ਪੱਧਰ ਦੇ ਉੱਤੇ। ਉਹਨੂੰ ਧਿਆਨ ਦੇ ਵਿੱਚ ਰੱਖ ਕੇ ਤੁਰੰਤ ਇਹ ਡਿਮਾਂਡ ਵੀ ਕਰਨੀ ਚਾਹੀਦੀ ਆ ਪੰਚਾਇਤੀ ਰਾਜ ਸੈਟਅਪ ਦੇ ਵਿੱਚ ਜਿੰਨੇ ਲਗਭਗ ਨੱਬੇ ਪਚਾਨਵੇਂ ਹਜ਼ਾਰ ਬੰਦਾ ਜਿਹੜਾ ਤੁਸੀਂ ਚੁਣ ਕੇ ਆਏ ਹੋ, ਕਿ ਸਾਡੀ ਟ੍ਰੇਨਿੰਗ ਦਾ ਤੁਰੰਤ ਬੰਦੋਬਸਤ ਕੀਤਾ ਜਾਏ, ਤਾਂ ਕਿ ਅਗਲੇ ਚਾਰ ਸਾਢੇ ਚਾਰ ਸਾਲ ਜਿਹੜੇ ਤੁਹਾਡੇ ਕੋਲ ਪੰਜ ਸਾਲ ਬਚਣਗੇ, ਉੱਥੇ ਤੁਸੀਂ ਜਾਣਕਾਰੀ ਭਰਪੂਰ ਅਗਵਾਈ ਕਰ ਸਕੋ, ਤਾਂ ਕਿ ਜਿਹੜੇ ਬਾਕੀ ਦੇ ਮਾਮਲੇ ਨੇ, ਜਿਹੜੇ ਪੰਚਾਇਤ ਸੈਕਟਰੀ, ਮੁਲਾਜ਼ਮ ਪਲੱਸ ਚੁਣੇ ਹੋਏ ਨੁਮਾਇੰਦੇ, ਉਹ ਆਪਣੀ ਇਤਫਾਕ ਰਾਏ ਦੇ ਨਾਲ ਅੱਗੇ ਚੱਲ ਸਕਣ ਕਿਸੇ ਨਾ ਕਿਸੇ ਰੂਪ ਦੇ ਵਿੱਚ, ਔਰ ਸਰਪੰਚਾਂ ਨੂੰ, ਪੰਚਾਂ ਨੂੰ, ਪੰਚਾਇਤਾਂ ਨੂੰ ਕੋਈ ਗੁੰਮਰਾਹ ਨਾ ਕਰ ਸਕੇ ਕਿਸੇ ਲਈ ਉਹਦੇ ਵਿੱਚ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।